ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਕੁਝ ਸ਼ਬਦ ਵਾਈਟ ਬੋਰਡ ਤੇ ਲਿਖੇ ਹੋਏ ਇੱਥੇ ਉਹਨਾਂ ਦੇ ਦਰਸ਼ਨ ਕਰ ਰਹੇ ਹੋ। ਇਹ ਕੁਝ ਉਹ ਸ਼ਬਦ ਦਾਸ ਨੇ ਇੱਥੇ ਲਿਖੇ ਨੇ। ਅਕਸਰ ਹੀ ਗੁਰਬਾਣੀ ਦਾ ਪਾਠ ਕਰਨ ਲੱਗਿਆਂ ਜਿਨ੍ਹਾਂ ਦੇ ਉਚਾਰਨ ਦੇ ਵਿੱਚ ਅਸੀਂ ਗਲਤੀ ਕਰ ਜਾਂਦੇ ਹਾਂ। ਬਹੁਤ ਸਾਰੀਆਂ ਸੰਗਤਾਂ ਦਾ ਦਾਸ ਨੇ ਜਦੋਂ ਪਾਠ ਸੁਣਿਆ, ਖਾਸ ਤੌਰ ਤੇ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ ਨੇ ਬਾਣੀ ਦਾ ਪਾਠ ਕਰਦੇ, ਇਹਨਾਂ ਸ਼ਬਦਾਂ ਦਾ ਉਚਾਰਨ ਕਰਨ ਲੱਗਿਆਂ ਉਹ ਵੀ ਅਕਸਰ ਗਲਤੀ ਕਰ ਜਾਂਦੇ ਨੇ। ਆਓ ਆਪਾਂ ਪਹਿਲਾਂ ਇਹ ਵਿਚਾਰਾਂਗੇ ਗਲਤੀ ਕੀਤੀ ਕਿਹੜੀ ਜਾਂਦੀ ਹੈ ਤੇ ਉਹਦੇ ਤੋਂ ਬਾਅਦ ਇਹਨਾਂ ਸ਼ਬਦਾਂ ਦੇ ਸਹੀ ਉਚਾਰਨ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਸਭ ਤੋਂ ਪਹਿਲਾਂ ਉੱਪਰਲੇ ਪਾਸੇ ਸ਼ਬਦ ਲਿਖੇ ਹੋਏ ਨੇ ਦਇਆਲ ਪਇਆਲ। ਸਾਧ ਸੰਗਤ, ਇਹ ਸ਼ਬਦ ਮਹਾਰਾਜ ਜੀ ਲਿਖੇ ਨੇ ਦੱਦਾ ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ ਤੇ ਲੱਲਾ ਪਾ ਕੇ ਲਿਖਿਆ ਦਇਆਲ। ਪੱਪਾ ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ ਤੇ ਲੱਲਾ ਪਾ ਕੇ ਲਿਖਿਆ ਹੋਇਆ ਪਇਆਲ। ਇਹਦਾ ਗਲਤ ਉਚਾਰਨ ਕੀ ਕੀਤਾ ਜਾਂਦਾ ਹੈ? ਅਕਸਰ ਹੀ ਸੰਗਤਾਂ ਪੜ੍ਹਦੀਆਂ ਨੇ ਦਿਆਲ ਪਿਆਲ, ਜਾਂ ਇਹਦੇ ਨਾਲ ਮਿਲਦੇ ਸ਼ਬਦ ਆਉਂਦੇ ਨੇ ਦਇਆਲੇ ਪਿਆਲੇ, ਉਹਨੂੰ ਦਿਆਲੇ ਤੇ ਪਿਆਲੇ ਪੜ੍ਹ ਦਿੱਤਾ ਜਾਂਦਾ ਹੈ। ਕਹਿਣ ਤੋਂ ਮੁਰਾਦ ਜੋ ਵਿਚਕਾਰ ਮਹਾਰਾਜ ਜੀ ਨੇ ਈੜੀ ਨੂੰ ਸਿਹਾਰੀ ਲਗਾ ਕੇ ਲਿਖੀ ਹੋਈ ਹੈ ਉਹਨੂੰ ਛੱਡ ਦਿੱਤਾ ਜਾਂਦਾ ਹੈ ਤੇ ਸਿੱਧਾ ਦੱਦੇ ਸ਼ਬਦ ਨੂੰ ਸਿਹਾਰੀ ਬੋਲ ਕੇ ਸਿੱਧਾ ਦਿਆਲ ਪਿਆਲ ਇਸ ਢੰਗ ਦੇ ਨਾਲ ਉਚਾਰਨ ਕੀਤਾ ਜਾਂਦਾ ਹੈ। ਜਦ ਕਿ ਇੱਥੇ ਦੱਦੇ ਸ਼ਬਦ ਨੂੰ ਸਿਹਾਰੀ ਨਹੀਂ ਲੱਗੀ ਹੋਈ ਅਤੇ ਨਾ ਹੀ ਪੱਪੇ ਸ਼ਬਦ ਨੂੰ ਸਿਹਾਰੀ ਲੱਗੀ ਹੋਈ ਹੈ। ਸਿਹਾਰੀ ਲੱਗੀ ਹੋਈ ਹੈ ਈੜੀ ਸ਼ਬਦ ਨੂੰ। ਇਸ ਕਾਰਨ ਕਰਕੇ ਆਪਾਂ ਇਹਦਾ ਉਚਾਰਨ ਕਿਸ ਤਰ੍ਹਾਂ ਕਰਨਾ ਹੈ? ਦਇਆਲ। ਇਹਨੂੰ ਦੱਦੇ ਨੂੰ ਸਿਹਾਰੀ ਲਾ ਕੇ ਨਹੀਂ ਬੋਲਣਾ, ਦੱਦਾ ਮੁਕਤਾ ਰਹਿਣਾ, ਸਿਹਾਰੀ ਈੜੀ ਦੇ ਉੱਪਰ ਲੱਗਣੀ, ਉਚਾਰਨ ਹੋਏਗਾ ਦਇਆਲ। ਇਸੇ ਤਰ੍ਹਾਂ ਦੂਜੇ ਸ਼ਬਦ ਦਾ ਉਚਾਰਨ ਹੋਏਗਾ ਪਇਆਲ, ਈੜੀ ਨੂੰ ਸਿਹਾਰੀ ਪਇਆਲ। ਆਪਾਂ ਬਾਣੀ ਦੇ ਵਿੱਚੋਂ ਬਚਨ ਪੜ੍ਹਦੇ ਹਾਂ, ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਦੀਨ ਦਇਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਉੱਥੇ ਆਪਾਂ ਧਿਆਨ ਦੇ ਨਾਲ ਪਾਠ ਕਰਨਾ ਹੈ, ਦੀਨ ਦਇਆਲ, ਹੇ ਦੀਨਾਂ ਤੇ ਦਇਆਲਤਾ ਕਰਨ ਵਾਲੇ ਮੈਂ ਤੇਰੇ ਤੇ ਭਰੋਸਾ ਕੀਤਾ ਹੈ। ਦੀਨ ਦਇਆਲ ਭਰੋਸੇ ਤੇਰੇ, ਸੋ ਸ਼ੁੱਧ ਉਚਾਰਨ ਕੀ ਹੈ? ਦਇਆਲ। ਇਸੇ ਤਰ੍ਹਾਂ ਦੂਜਾ ਸ਼ਬਦ ਪਇਆਲ, ਧਰਨ ਮਾਹੀ ਆਕਾਸ਼ ਪਇਆਲ, ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਵਚਨ ਹੈ। ਗੁਰੂ ਅਰਜਨ ਸਾਹਿਬ ਜੀ ਸਮਝਾ ਰਹੇ ਨੇ ਕਿ ਪਰਮਾਤਮਾ ਸਾਰੇ ਬ੍ਰਹਿਮੰਡ ਦੇ ਵਿੱਚ ਹੀ ਹੈ ਤੇ ਉੱਥੇ ਸੱਚੇ ਪਾਤਸ਼ਾਹ ਜੀ ਸਾਨੂੰ ਦੱਸ ਰਹੇ ਨੇ ਧਰਨ ਮਾਹੀ ਪਰਮਾਤਮਾ ਧਰਤੀ ਵਿੱਚ ਵੀ ਹੈ, ਆਕਾਸ਼ ਅਸਮਾਨ ਦੇ ਵਿੱਚ ਵੀ ਹੈ, ਪਇਆਲ, ਪਇਆਲ ਦਾ ਅਰਥ ਹੋ ਗਿਆ ਪਤਾਲ, ਧਰਤੀ ਦੇ ਥੱਲੇ ਵੀ ਹੈ। ਸੋ ਸ਼ੁੱਧ ਉਚਾਰਨ ਆਪਾਂ ਕਰਨਾ ਹੈ ਪਇਆਲ, ਈੜੀ ਨੂੰ ਸਿਹਾਰੀ ਲਾ ਕੇ। ਜੇ ਪਿਆਲ ਪੱਪੇ ਨੂੰ ਸਿਹਾਰੀ ਲਾ ਕੇ ਪੜਾਂਗੇ ਉਹ ਗਲਤ ਉਚਾਰਨ ਹੋਏਗਾ। ਉਹਦੇ ਤੋਂ ਅਗਲੇ ਤੁਸੀਂ ਦੋ ਸ਼ਬਦਾਂ ਦਾ ਦਰਸ਼ਨ ਕਰੋ।
ਪੱਪੇ ਨੂੰ ਕੰਨਾ, ਵਵਾ ਤੇ ਈੜੀ ਨੂੰ ਲਾਂ ਲਾ ਕੇ ਪਾਵਏ। ਉਸ ਤੋਂ ਅਗਲਾ ਸ਼ਬਦ ਜੱਜੇ ਨੂੰ ਕੰਨਾ, ਵਵਾ ਤੇ ਈੜੀ ਨੂੰ ਲਾਂ ਲਾ ਕੇ ਜਾਵਏ। ਇਹਦੇ ਨਾਲ ਰਲਦੇ ਮਿਲਦੇ ਤੁਹਾਨੂੰ ਹੋਰ ਕਈ ਸ਼ਬਦ ਬਾਣੀ ਦੇ ਵਿੱਚੋਂ ਮਿਲ ਜਾਣਗੇ। ਹੁਣ ਇਹਦਾ ਗਲਤ ਉਚਾਰਨ ਕੀ ਕੀਤਾ ਜਾਂਦਾ ਹੈ? ਅਕਸਰ ਹੀ ਉਚਾਰਨ ਕੀਤਾ ਜਾਂਦਾ ਹੈ ਪਾਵੇ ਜਾਵੇ। ਪਾਵਏ ਨੂੰ ਪੜਿਆ ਜਾਂਦਾ ਹੈ ਪਾਵੇ, ਪੱਪੇ ਨੂੰ ਕੰਨਾ ਤੇ ਵਵੇ ਸ਼ਬਦ ਨੂੰ ਲਾਂ ਲਾ ਦਿੱਤੀ ਜਾਂਦੀ, ਜਦ ਕਿ ਲਾਂ ਵਵੇ ਨੂੰ ਨਹੀਂ ਲੱਗਣੀ, ਲਾਂ ਲੱਗਣੀ ਹੈ ਜਿਹੜਾ ਪਿਛਲੇ ਪਾਸੇ ਈੜੀ ਸ਼ਬਦ ਹੈ। ਸ਼ੁੱਧ ਉਚਾਰਨ ਆਪਾਂ ਕਰਾਂਗੇ ਪਾਵਏ। ਤੁਸੀਂ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰੋ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਨਿੱਤ ਆਪਾਂ ਬਚਨ ਪੜ੍ਹਦੇ ਆ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵਏ। ਸੋ ਪਾਵਏ, ਉਹਨੂੰ ਪਾਵੇ ਨਹੀਂ ਪੜਨਾ। ਸੱਚੇ ਮਾਲਕਾ ਸਾਰਾ ਕੁਝ ਹੀ ਤੇਰੇ ਘਰ ਦੇ ਵਿੱਚ ਹੈ, ਪਰ ਉਸੇ ਨੂੰ ਦਾਤ ਮਿਲਦੀ ਹੈ ਜਿਹਨੂੰ ਤੁਸੀਂ ਦਾਤ ਦੇ ਦਿੰਦੇ ਹੋ। ਭਾਵ ਦਾਤ ਉਹ ਪਾਉਂਦਾ ਹੈ, ਉਹ ਪ੍ਰਾਪਤ ਕਰਦਾ ਹੈ ਜਿਹਨੂੰ ਆਪ ਜੀ ਤਰੁੱਠ ਕਰਕੇ ਦਾਤ ਦਿੰਦੇ। ਇਸੇ ਤਰ੍ਹਾਂ ਅਸੀਂ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਹੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਬਚਨ ਪੜ੍ਹਦੇ ਹਾਂ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ, ਇੱਥੇ ਪਾਵੈ ਹੈ, ਪੱਪੇ ਨੂੰ ਕੰਨਾ ਵਵੇ ਉੱਪਰ ਦੋ ਲਾਵਾਂ ਲੱਗੀਆਂ ਨੇ, ਪਾਵੈ ਪੜਾਂਗੇ। ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ, ਪਾਵੈ ਤਾਂ ਸੋ ਜਨ ਦੇਹ ਜਿਸ ਨੂੰ, ਹੋਰ ਕਿਆ ਕਰਹਿ ਵਿਚਾਰਿਆ। ਇੱਕ ਭਰਮ ਭੂਲੇ ਫਿਰੈ ਦਹਿ ਦਿਸ਼, ਇੱਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵਏ। ਭਾਵਏ, ਭੱਬੇ ਨੂੰ ਕੰਨਾ, ਵਵਾ ਈੜੀ ਨੂੰ ਲਾ ਲਾ ਕੇ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵਏ, ਕਹੈ ਨਾਨਕ ਜਿਸ ਦੇਹ ਪਿਆਰੇ, ਸੋਈ ਜਨ ਪਾਵਏ। ਪੱਪੇ ਨੂੰ ਕੰਨਾ, ਵਵਾ ਈੜੀ ਨੂੰ ਲਾ, ਪਾਵਏ। ਸੋ ਜਿੱਥੋਂ ਪੌੜੀ ਦੀ ਸ਼ੁਰੂਆਤ ਹੋਈ ਉੱਥੇ ਪਾਵੈ ਹੈ, ਪੱਪੇ ਨੂੰ ਕੰਨਾ ਵਵੇ ਨੂੰ ਦੋ ਲਾਵਾਂ ਲਾ ਕੇ ਉਹਨੂੰ ਪਾਵੇ ਹੀ ਪੜਾਂਗੇ। ਪਰ ਪੌੜੀ ਦੇ ਅਖੀਰ ਵਿੱਚ ਆ ਗਿਆ ਪੱਪੇ ਨੂੰ ਕੰਨਾ, ਵਵਾ ਤੇ ਈੜੀ ਨੂੰ ਲਾ ਲਾ ਕੇ, ਇਹਨੂੰ ਆਪਾਂ ਪੜਾਂਗੇ ਪਾਵਏ। ਇਸੇ ਤਰ੍ਹਾਂ ਅਗਲਾ ਸ਼ਬਦ ਆ ਗਿਆ ਜਾਵਏ, ਜੱਜੇ ਨੂੰ ਕੰਨਾ, ਵਵਾ ਈੜੀ ਨੂੰ ਲਾ, ਜਾਵੇ, ਇਹਨੂੰ ਜਾਵੇ ਪੜ੍ਹ ਦਿਆਂਗੇ ਤਾਂ ਫਿਰ ਗਲਤ ਹੋਏਗਾ। ਸੋ ਇਸ ਤਰ੍ਹਾਂ ਸਾਧ ਸੰਗਤ ਆਪਾਂ ਬਾਣੀ ਦੇ ਬਚਨਾਂ ਦਾ ਉਚਾਰਨ ਕਰਨ ਲੱਗਿਆਂ ਧਿਆਨ ਦੇਣਾ। ਉਮੀਦ ਹੈ ਆਪ ਜੀ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਸੋ ਗੁਰਬਾਣੀ ਦੇ ਸ਼ੁੱਧ ਉਚਾਰਨ ਅਤੇ ਸੰਥਿਆ ਲਈ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਅੱਗੇ ਤੋਂ ਅੱਗੇ ਸੰਗਤਾਂ ਦੇ ਨਾਲ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਇਸ ਵੀਡੀਓ ਦੇ ਵਿਚਾਰ ਤੋਂ ਲਾਹਾ ਪ੍ਰਾਪਤ ਕਰ ਸਕਣ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।